ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਸਭ ਠੀਕ ਠਾਕ ਬਾਈ ਜੀ?
ਹਾਂ, ਕਿਰਪਾ ਤੁਹਾਡੀ ਸੰਦੀਪ ਜੀ।
ਚਲੋ, ਕਿਵੇਂ ਚੱਲ ਰਿਹਾ ਕੰਮ ਜੀ?
ਹਾਂ, ਬੜਾ ਸੋਹਣਾ ਕੰਮ ਚੱਲੀ ਜਾਂਦਾ ਜੀ ਮਤਲਬ ਵੀ।
ਸੋਹਣਾ ਚੱਲ ਰਿਹਾ ਕੰਮ।
ਹਾਂਜੀ ਹਾਂਜੀ, ਮਾਲ ਆਈ ਜਾਂਦਾ, ਤੁਰਿਆ ਜਾਂਦਾ ਜੀ।
ਚਲੋ ਚਲੋ ਚਲੋ, ਐਂ ਹੀ ਹੈ ਜੀ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਆਹ ਸੱਤ ਪਸ਼ੂ ਨੇ ਜੀ, ਤਿੰਨ ਗਾਵਾਂ ਤੇ ਚਾਰ ਝੋਟੀਆਂ।
ਅੱਛਾ, ਤਿੰਨ ਗਾਵਾਂ, ਚਾਰ ਝੋਟੀਆਂ।
ਚਾਰ ਝੋਟੀਆਂ।
ਸੂਈਆਂ ਸਵਾਈਆਂ ਸਾਰੀਆਂ ਜੀ?
ਹਾਂਜੀ ਹਾਂਜੀ ਹਾਂ, ਸਾਰੀਆਂ ਸੂਈਆਂ ਸੂਈਆਂ, ਇੱਕ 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 ਝੋਟੀ ਗੱਭਣ ਆ ਤੇ ਗਾਈਆਂ ਤਿੰਨੇ ਸੂਈਆਂ।
ਅੱਛਾ, ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ। ਇਹਦਾ ਸੰਦੀਪ ਜੀ ਦੂਜਾ ਸੂਆ ਜੇ ਤੇ ਚੋਣ ਚਾਣ ਬਹੁਤ ਵਧੀਆ ਜੇ, ਦੂਜਾ ਸੂਆ ਝੋਟੀ ਜੇ, ਦੂਜਾ ਸੂਆ ਝੋਟੀ ਜੇ, ਸਿਰ ਮੂੰਹ ਬਹੁਤ ਵਧੀਆ ਜੇ ਮਤਲਬ ਵੀ ਤੇ ਠੰਡੀ ਬੜੀ ਜੇ।
ਹਾਂਜੀ। ਹੂੰ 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 ਠੀਕ ਆ।
ਦੁੱਧ ਤਾਂ ਹਲੇ ਸੋਲਾਂ ਕਿਲੋ ਥੱਲੇ, ਪਰ ਪੰਦਰਾਂ ਕਿਲੋ ਤੇ ਦਾਂਗੇ ਜੀ ਮਤਲਬ ਵੀ।
ਅੱਛਾ, ਪੰਦਰਾਂ ਕਿਲੋ ਫੁੱਲ ਗਰੰਟੀ ਤੁਹਾਡੀ?
ਹਾਂ ਹਾਂ, ਦਸ ਪੰਦਰਾਂ ਕਿਲੋ ਗਰੰਟੀ, ਦੋ ਟਾਈਮ ਚੋ ਕੇ ਤੇ ਫਿਰ ਦੇਣੀ ਵੀ ਸੰਦੀਪ ਜੀ।
ਚਲੋ ਤੋਰੋ ਤੋਰੋ ਜੀ।
ਹਾਂਜੀ।
ਬੱਚਾ ਮਰ ਕੀ ਆ ਗਿਆ ਜੀ?
ਬੱਚਾ ਦੇ ਮਗਰ ਕੱਟੀ ਜੇ।
ਕੱਟੀ ਮਗਰ ਆ ਗਈ ਜੀ।
ਹਾਂਜੀ, ਅੱਠਾਂ ਨੌਵਾਂ ਦਿਨ ਦੀ ਸੂਈ ਜੇ।
ਲਓ ਜੀ, ਬਸ ਠੀਕ ਹੈ, ਤੋਰ ਲਓ।
ਹਾਂਜੀ ਹਾਂਜੀ।
ਆ ਚੈੱਕ ਕਰੋ ਜੀ।
ਆ ਫੇਸ ਕੁਆਲਿਟੀ ਦੇਖੋ ਜੀ।
ਬਸ ਲੈ ਚਲੋ, ਲੈ ਚਲੋ, ਲੈ ਚਲੋ। ਲਓ ਜੀ, ਦੇਖੋ ਵੱਡੀ ਝੋਟੀ ਜੀ ਪੂਰੀ, ਦੇਖੋ ਕਰਾ ਲਓ।
ਹਾਂਜੀ।
ਚੁਆਈ ਚੂ ਵਧੀਆ ਵੀਰ ਜੀ? ਬਿਲਕੁਲ।
ਚਵਾਈ ਰੂੰ ਵਰਗੀ ਸੰਦੀਪ ਜੀ।
ਬਸ ਠੀਕ ਆ। ਲਓ ਜੀ ਦੇਖੋ, ਬਸ ਚੁਆਈ ਟਾਈਮ ਹੋ ਹੀ ਚੁੱਕਿਆ, ਇੱਥੇ ਘੁਮਾ ਲਓ ਜੀ।
ਹਾਂਜੀ ਹਾਂਜੀ, ਵੇਖੋ ਕੋ ਮੱਝ ਥਣਾਂ ਚ ਆਈ ਜੇ ਵੇਖੋ।
ਹਾਂ ਨਹੀਂ ਠੀਕ ਆ, ਬਸ ਚੁਆਈ ਟਾਈਮ ਹੋ ਗਿਆ ਤੁਹਾਡਾ ਨਾ।
ਹਾਂਜੀ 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 ਹਾਂਜੀ। ਅਜੇ ਤੱਕ ਡੰਗਰ ਕੋ ਥਣਾਂ ਚ ਆਇਆ ਨਹੀਂ ਜੀ।
ਨਹੀਂ ਠੀਕ ਹੈ ਜੀ।
ਹਾਂਜੀ ਹਾਂਜੀ। ਵੇਖੋ ਝੋਟੀ ਦਾ ਲੇਵਾ, ਵੇਖੋ ਝੋਟੀ ਦਾ ਜੀ।
ਹਾਂਜੀ ਹਾਂਜੀ
ਹਾਂਜੀ, ਵੇਖੋ ਕਮੀ ਆ ਗਈ ਨੀ, ਫੁੱਟਬਾਲ ਵਾਂਗੂ ਬਣਿਆ ਜੀ।
ਬਿਲਕੁਲ। ਹਾਂਜੀ ਬੋਲੋ ਜੀ।
ਇਹ ਸੰਦੀਪ ਜੀ ਤੁਸੀਂ ਦੱਸ ਦਿਓ।
ਨਹੀਂ ਤੁਸੀਂ ਦੱਸਣਾ।
ਇਹ ਸੰਦੀਪ ਜੀ ਮੁੱਲ ਤੇ ਇਹੋ ਜਿਹੀ ਝੋਟੀ ਦਾ ਭਾਵੇਂ ਡੇਢ ਲੱਖ ਕਰ ਲਓ, ਪਰ ਇੱਕ ਇੱਕ ਵੀਹ ਦੀ ਹਾਂ ਨਾ ਜੀ।
ਹਾਂਜੀ ਨਹੀਂ, ਇੱਕ ਵੀਹ ਦੀ ਹਾਂ ਨਾ ਹੀ ਆ, ਬਸ ਛੋੜ ਹੀ ਹੋਣੇ ਜਿਹੜੇ।
ਹਾਂ ਨਾ, ਹਾਂਜੀ ਹਾਂਜੀ। ਤੇ ਆ ਸੌ ਹੋਣੀ ਆ, ਪਰ ਦੋ ਟਾਈਮ ਚੋਕ ਦਾਂਗੇ ਪੰਦਰਾਂ ਕਿਲੋ ਜੀ।
ਹਾਂਜੀ ਚਲੋ ਚਲੋ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਨਹੀਂ ਵੀ ਕਹਿ ਦਿੱਤਾ ਵਾ।
ਹਾਂਜੀ ਨਹੀਂ ਠੀਕ ਆ
ਹਾਂ ਹਾਂ ਸੰਦੀਪ ਜੀ, ਇਹ ਨਹੀਂ ਕਹਿ ਦਿੱਤਾ ਵਾ, ਦੁੱਧ ਦੁੱਧ ਚੋਕ ਦਾਂਗੇ ਦੋ ਟਾਈਮ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਚਲੋ ਆ ਜਾਓ।
ਹਾਂਜੀ ਹਾਂਜੀ।
ਇਹ ਜੀ
ਇਹ ਥੱਲੇ ਸੰਦੀਪ ਜੀ ਦੁੱਧ ਪੰਦਰਾਂ ਕਿਲੋ ਹੀ ਆ, ਪਰ ਚੌ ਚੌ ਚੌਦਾਂ ਕਿਲੋ ਦਾ ਦਵਾਂਗੇ ਜੀ, ਮਤਲਬ ਵੀ ਚੌਦਾਂ ਕਿਲੋ ਦਵਾਂਗੇ।
ਹਾਂਜੀ ਚੌਦਾਂ ਕਿਲੋ ਕਵਾਂਗੇ ਠੀਕ।
ਹਾਂ, ਇਹ ਇਹ- ਇਹਦਾ ਵੀ ਦੂਜਾ ਸੂਆ ਜੇ, ਪਸਮਾ ਚਵਾ ਬਹੁਤ ਲੇਵਾ ਬੜਾ ਵਧੀਆ ਜੇ।
ਹਾਂਜੀ ਆ ਜਾਓ, ਖੋਲੋ ਬਾਈ ਜੀ ਇਹਨੂੰ ਵੀ।
ਇਹ ਵੀ ਇਹ ਵੀ ਦਸ ਦਸ ਬਾਰਾਂ ਦਿਨ ਦੀ ਸੂਈ ਜੇ ਵੀ, ਮਗਰ ਇਹ ਕੱਟਾ ਜੇ
ਠੀਕ ਹੈ ਠੀਕ ਹੈ, ਤੋਰੋ।
ਤੇ ਚਵਾਈ ਚੂਈ ਬਹੁਤ ਰੂੰ ਵਰਗੀ ਪੋਲੀ ਜੇ ਜੀ।
ਹਾਂਜੀ ਹਾਂਜੀ
ਹਾਂਜੀ, ਇਹ ਵੀ ਚੌਦਾਂ ਕਿਲੋ ਚੋਕ ਦਾਂਗੇ ਦੋ ਦੋ ਟਾਈਮ, ਚੋਣ ਚੋਣ ਤੋਂ ਬਿਨਾਂ ਡੰਗਰ ਨਹੀਂ ਜੀ ਦੇਣਾ ਜੀ।
ਬਸ ਠੀਕ ਹੈ, ਬਸ ਠੀਕ ਆ, ਠੀਕ ਆ, ਆ ਜਾਓ।
ਹਾਂਜੀ, ਭਾਵੇਂ ਕੋਈ ਵੀਰ ਇੱਥੇ ਆਣ ਕੇ ਚਵਾਲੇ, ਭਾਵੇਂ ਆਨਲਾਈਨ ਚਵਾਲੇ ਜੀ।
ਹਾਂਜੀ ਹਾਂਜੀ ਲਓ ਜੀ ਦੇਖੋ, ਇਹ ਵੀ ਵੱਡੀ ਸੋਹਣੀ ਵੱਡੀ ਝੋਟੀ ਆ।
ਹਾਂਜੀ ਹਾਂਜੀ।
ਇਹ ਆਈਆਂ ਕਿੱਧਰੋਂ?
ਇਹ
ਇੱਧਰੋਂ ਹੀ ਲਈਆਂ, ਪਾਸੋਂ ਆਈਆਂ? ਅੱਛਾ, ਉਧਰੋਂ ਮਾਲਵੇ ਤੋਂ ਆਈਆਂ।
ਉਧਰ ਦੀਆਂ ਝੋਟੀਆਂ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਕੱਟਾ ਕੱਟੀ ਇਹਦਾ ਮੈਂ ਕੱਟਾ, ਦੋਵੇਂ ਮੈਂ ਕੱਟੇ ਹੀ ਆ ਗਏ।
ਇਹਦੇ ਮਗਰ ਕੱਟਾ ਜੀ। ਨਹੀਂ, ਉਹਦੇ ਮਗਰ ਕੱਟੀ ਆ ਜੀ ਪਹਿਲੀ ਮਗਰ।
ਅੱਛਾ, ਉਹਦੇ ਮੈਂ ਕੱਟੀ ਆ।
ਹਾਂ, ਉਹਦੇ ਮਗਰ ਕੱਟੀ।
ਠੀਕ ਆ,
ਨਿੰਦਰ ਪਰ ਸਾਈਡ ਨੂੰ ਜੀ।
ਬਸ ਠੀਕ ਆ ਜੀ।
ਵੇਖੋ ਹੈ ਕੋਈ ਡੰਗਰ ਮਤਲਬ ਇਹ ਅ, ਝੋਟੀ ਕੋਲ। ਹਾਂਜੀ ਗ- ਅ- ਅਗਲੇ ਬੰਨੇ ਨੂੰ ਮਾੜਾ ਕੈਮਰਾ ਮਾਰੋ ਜੀ।
ਠੀਕ ਆ, ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਸੱਜੇ ਬੰਨੇ ਦੀ ਹੁਣ ਵੇਖੋ।
ਹਾਂਜੀ ਹਾਂਜੀ, ਨਹੀਂ ਠੀਕ ਆ। ਹਾਂਜੀ ਬੋਲੋ।
ਇਹ ਤੁਸੀਂ ਦੱਸੋ ਸੰਦੀਪ ਜੀ ਕਿੰਨੇ ਦੇ ਦਈਏ?
ਨਹੀਂ ਵੇਖੋ, ਮੈਨੂੰ ਤਾਂ ਹੁਣ ਕੀ ਪਤਾ, ਦੱਸ ਤੁਹਾਡੀ ਚੀਜ਼ ਤੁਸੀਂ ਦੱਸਣਾ ਜੀ ਹੁਣ।
ਹਾਂਜੀ, ਇਹ ਸੰਦੀਪ ਜੀ ਮੁੱਲ ਦਾ ਇੱਕ ਵੀਹ ਕਰੀਏ, ਤੀਹ ਕਰੀਏ, ਇਹ ਇੱਕ ਦਸ ਦੀ ਦੇ ਦਾਂਗੇ ਜੀ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੀ ਹੋ ਜਾਊਗਾ ਵਿੱਚ ਮਾਨਤਾਨ।
ਇੱਕ ਦਸ ਦੇ ਦਾਂਗੇ, ਮਾਨ ਤਾਨ ਕਰਾਂਗੇ ਜਿੰਨਾ ਹੋਊਗਾ ਜੀ।
ਚਲੋ ਆ ਜਾਓ, ਇੱਧਰ ਆ ਜਾਓ। ਇਹ ਜੀ।
ਇਹ ਇਹਨੂੰ ਨਾ ਆਹ ਸੱਤਵਾਂ ਕੁ ਦਿਨ ਹੋਇਆ ਸੂਈ ਨੂੰ ਜੀ।
ਹਾਂਜੀ ਹਾਂਜੀ।
ਅਜੇ ਮਤਲਬ ਵੀ ਬੋਲੇ ਤੋਂ ਲੱਥਣ ਡਈ ਆ ਇਹ।
ਅੱਛਾ।
ਇਹ ਨਾ ਬੱਚੇ ਦਾ ਨਾ ਬੱਚਾ ਛੱਡ ਕੇ ਨਾ ਪਹਾੜਾ ਲੈਂਦੀ ਨਾਲੇ, ਤੇ ਦੁੱਧ ਦਾ ਦਸ ਦੇ ਕਰੀਬ ਹੈਗਾ ਜੀ।
ਹਾਂਜੀ ਹਾਂਜੀ। ਠੀਕ ਆ।
ਮਤਲਬ ਵੀ ਦੁੱਧ ਦੁੱਧ ਦਾ ਦੁੱਧ ਲਾ ਲਓ ਜਾਂ ਬੋ- ਬੋਲਾ ਤੁਸੀਂ ਦਸ ਲਓ ਜੀ, ਤੂੰ ਗਿਆਰਾਂ ਨਾ ਜਾਓ, ਤੁਸੀਂ ਦਸ ਲਓ ਇਹਦਾ ਮਤਲਬ ਵੀ।
ਦਸ ਤੋਂ ਗਿਆਰਾਂ ਬੋਲਾ ਹੀ ਹੈ ਨਾ ਜੀ। ਬਸ ਠੀਕ ਆ, ਆ ਜਾਓ ਆ ਜਾਓ।
ਹਾਂ, ਦਸ ਕਿੱਲੋ ਲਓ ਤੇ ਨਾਲ ਪਹਾੜਾ ਲੈਂਦੀ ਜੇ।
ਬੱਚਾ ਮਰ ਗਈ ਆ ਕੇ?
ਦੂਜਾ ਸੂਏ ਇਹ ਮਗਰ ਕੱਟਾ ਜੇ ਤੇ।
ਅੱਛਾ, ਇਹਦਾ ਕੱਟਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਖੋਲ ਲਓ ਕਰਾ ਦੇ। ਆ ਜਾਓ।
ਪਸਮਾ ਚਵਾ ਚ ਇੱਕ ਮਿੰਟ ਚ ਪਸਮ ਜਾਂਦੀ ਜੀ ਮਤਲਬ ਵੀ।
ਠੀਕ ਹੈ ਠੀਕ ਹੈ ਠੀਕ।
ਹਾਂਜੀ, ਪਹਾੜਾ ਪਾ ਕੇ ਬੱਚਾ ਛੱਡੀਏ ਉਸ ਵੇਲੇ ਪਸਮ ਜਾਂਦੀ ਜੀ।
ਬਿਲਕੁਲ ਜੀ। ਨਹੀਂ ਠੀਕ ਹੈ, ਲੈ।
ਜਿਹੜੀ ਗੱਲ ਹੈ ਹਰ ਦੱਸ ਕੇ ਦੱਸ ਦੇਣੀ ਜੀ।
ਨਹੀਂ ਬਿਲਕੁਲ ਬਾਈ ਜੀ, ਚਾਹੀਦਾ ਹੀ ਹੈ ਜੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਉਹ ਚਾਹੀਦਾ ਹੀ ਹੈ ਜੀ। ਚਲੋ ਕਮਾਲ ਹੈ ਜੀ, ਮੈਂ ਲੈ ਚਲੋ। ਇਹਦੀ ਕੀਮਤ ਹੈ ਜੀ
ਇਹਦੀ ਕਿੰਨੀ ਕੀਮਤ ਸੰਦੀਪ ਜੀ? ਕੋਈ ਨੱਬੇ ਨਹੀਂ ਮੰਗਣਾ, ਕੋਈ ਲੱਖ ਨਹੀਂ ਮੰਗਣਾ, ਪਚਾਸੀ ਹਜ਼ਾਰ ਦੀ ਹਾਂ ਨਾ ਜੀ।
ਪਚਾਸੀ ਹਜ਼ਾਰ ਦੀ। ਹਾਂ ਨਾ ਹੀ ਹੈ ਜੀ।
ਹਾਂ ਹਾਂ ਨਾ, ਪਚਾਸੀ ਹਜ਼ਾਰ ਦੀ ਜੀ।
ਚਲੋ ਠੀਕ ਆ,
ਹਾਂਜੀ, ਵੇਖੋ।
ਠੀਕ ਆ,
ਹਾਂਜੀ ਹਾਂਜੀ
ਹੋ ਜੂਗਾ ਵਿੱਚ ਮਾਨਤਾਨ।
ਹਾਂਜੀ। ਮਨ ਤਾਂ ਛੋਟ ਬਜਾਜ ਪਾਏ ਛੋਟ ਕਰ ਦਾਂਗੇ, ਛੋਟ ਹੋ ਜੂ ਚੋਂ।
ਚਲੋ ਠੀਕ ਹੈ, ਇੱਧਰ ਆ ਜਾਓ।
ਹਾਂਜੀ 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 ਹਾਂਜੀ।
ਇਹ ਵੀ ਸੂਈ ਹੈ ਜੀ?
ਇਹ ਇਹ ਗੱਬਣ ਜੇ ਤਿਆਰ ਰੱਖੋ, ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਅੱਛਾ, ਇਹ ਗੱਭਣ। ਅੱਛਾ, ਗੱਭਣ ਇਹ।
ਹਾਂਜੀ ਹਾਂਜੀ। ਬੰਨ ਬੰਨ ਬਹੁਤ ਸੋਹਣੀ ਡਈ ਆ ਝੋਟੀ ਦਾ, ਪਿਛਲਾ ਪਿਛੇ ਰਿਕਾਰਡ ਚੰਗਾ ਵਾ ਜੀ।
ਠੀਕ ਹੈ। ਅੱਛਾ,
ਘਰ ਚੋਂ ਲਈ ਆ ਤੇ ਪਿਛੇ ਰਿਕਾਰਡ ਇਹਦਾ ਚੰਗਾ ਮਤਲਬ ਵੀ।
ਇਹ ਇਹ ਵੀ ਖੋਲੋ ਜੀ ਫਿਰ।
ਇਹ ਪਿਛਲੇ ਸੂਏ ਗਿਆਰਾਂ ਬਾਰਾਂ ਕੋਲ ਪਹਿਲੇ ਸੂਏ ਨੇ ਕੱਢਿਆ ਜੀ।
ਠੀਕ ਆ, ਬਸ ਠੀਕ, ਲੈ ਲੈ ਚਲੋ।
ਹਾਂਜੀ ਹਾਂਜੀ। ਦੂਜਾ ਸੂਆ ਝੋਟੀ ਜੀ ਜੀ।
ਲਓ ਜੀ, ਇਹ ਵੀ ਦੇਖੋ ਜੀ ਮੈਂ ਆ ਜੀ। ਚੁਆਈ ਜੂ ਬਿਲਕੁਲ ਵਧੀਆ ਜੀ ਇਹਦੀ ਵੀ,
ਚੁਆ ਚੁਆਈ ਬਿਲਕੁਲ ਓਕੇ ਓਕੇ ਜੀ। ਵੇਖੀ ਵੇਖੀ ਵੇਖਿਆ ਕੈਮਰੇ ਨਾਲ ਲਬੇੜ ਨਹੀਂ ਕਿਤੇ।
ਬਸ ਤਿਆਰ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ, ਹਾਂਜੀ ਹਾਂਜੀ।
ਤਾਂ ਹੀ ਇਸ ਤਰ੍ਹਾਂ ਕੰਡੀ ਹੈ ਨਾ। ਹਾਂ, ਸੂਣ ਤੇ ਆਈ ਆ।
ਚਲੋ ਲੈ ਚਲੋ। ਇਹਦੀ ਕੀਮਤ ਫਿਰ ਜੀ?
ਇਹ ਜੀ ਕੀਮਤ ਵੀ ਹਾਂ ਨਾ ਪਚਾਸੀ ਹਜ਼ਾਰ ਦੇ ਦੇਣੀ ਜੀ, ਵੀ ਇਹ ਵੀ ਪਚਾਸੀ ਹਜ਼ਾਰ ਦੇ ਦੇਣੀ ਜੀ।
ਇਹ ਵੀ ਪਚਾਸੀ ਹਜ਼ਾਰ ਦੀ। ਚਲੋ ਇੱਧਰ ਆ ਜਾਓ।
ਹਾਂਜੀ ਹਾਂਜੀ। ਆਹ ਗਾਂ ਦੀ ਵੀਹ ਕਿਲੋ ਆ ਵੈੜ ਦੀ ਗਰੰਟੀ ਆ ਜੀ।
ਅੱਛਾ,
ਇਹ ਦਾ ਵਕਤ ਇੱਥੇ ਦੁੱਧ ਸੋਲਾਂ ਕਿਲੋ ਜੀ ਥੱਲੇ ਮਤਲਬ ਵੀ।
ਸੋਲਾਂ ਕਿਲੋ ਦਾ ਹੈਗਾ ਹਨਾ, ਬੋਲਾ ਹੀ ਹਨਾ।
ਹਾਂਜੀ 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 ਹਾਂਜੀ। ਆਹ ਵੇਖੋ, ਹਫਤੇ ਦੇ ਸੱਤਾਂ ਦਿਨ ਦੀ ਸੂਈ ਆ ਜੀ ਇਹ।
ਠੀਕ ਆ।
ਹਾਂਜੀ, ਮਗਰ ਇਹ ਵੱਛੀ ਜੇ, ਬੱਚੇ ਨਾੜੂ ਵੇਖੋ।
ਹਾਂ ਹਾਂ ਹਾਂ, ਚਲੋ
ਤੇ ਇਹ ਸੋਲਾਂ ਕਿਲੋ ਇਹੋ ਤਿਆਰ ਹੈ ਥੱਲੇ ਜੀ।
ਬਸ ਠੀਕ, ਖੋਲੋ ਬਾਈ ਜੀ, ਖੋਲੋ।
ਹਾਂਜੀ, ਦੂਜਾ ਸੂਆ ਜੀ, ਬਹੁਤ ਠੰਡੀ ਜੀ। ਇਹ ਨਹੀਂ ਜਰਾ ਕਿ ਸੰਦੀਪ ਜੀ ਆ ਬੱਚੇ ਗਾੜੀ ਬੰਨ ਤੇ ਬੱਚੇ ਨੇ ਚੱਟ ਚੱਟ ਕੇ ਪਸਮਾ ਲਾ ਲਿਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਹੋਰ ਹੋਰ ਕੋਈ ਪਸਮਾ ਨਹੀਂ ਇਹਨਾਂ ਨੇ ਲਾਇਆ, ਸਿਰਫ ਬੱਚੇ ਚੱਟ ਚੱਟ ਕੇ ਨਾ ਪਸਮਾ ਲਾ ਲਿਆ।
ਲਓ ਜੀ, ਠੀਕ ਆ। ਵਾਹ ਜੀ। ਹਾਂਜੀ ਹਾਂਜੀ, ਤੋਰ ਲਓ।
ਬਸ ਠੀਕ ਆ। ਹਾਂਜੀ, ਇਹ ਨਹੀਂ,
ਇਹ ਸੰਦੀਪ ਜੀ ਕੋਈ ਮੁੱਲ ਸੱਠ ਨਹੀਂ ਕਿ ਪੈਂਹਠ ਨਹੀਂ ਹੈ, ਇਹ ਪਚਵੰਜਾ ਹਜ਼ਾਰ ਤੋਂ ਪੰਜ ਸੌ ਛੋਟ ਹੋਣੀ ਹੈ ਜੀ।
ਹਾਂਜੀ, ਪਚਵੰਜਾ ਹਜ਼ਾਰ ਪੰਜ ਸੌ ਛੋੜ ਹੀ ਹੋਣੇ।
ਪੰਜ ਸੌ ਛੋਟ। ਹਾਂਜੀ ਹਾਂਜੀ
ਚਲੋ
ਵੱਛੀ ਪੈਂਹਠ ਦੀ ਵਿਕਦੀ ਹੈ ਜੀ।
ਹਾਂਜੀ ਹਾਂਜੀ ਦੋ ਟਾਈਮ 'ਚ ਭਾਅ ਜਾਇਜ਼ ਪਾਉਣੇ ਆ ਜੀ, ਜਿਹੜੀਆਂ ਪਹਿਲੇ ਫੋਨ ਤੇ ਜਾਣ ਜੀ।
ਠੀਕ ਆ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ
ਇਹਦੇ ਥੱਲੇ ਸੋਲਾਂ ਕਿਲੋ ਬੋਲਾ ਹੀ ਹੈ ਜੀ।
ਅੱਛਾ, ਸੋਲਾਂ ਕਿਲੋ ਬੋਲਾ ਹੀ ਆ, ਹੈ ਜੀ।
ਹਾਂਜੀ ਹਾਂਜੀ ਇਹ ਵੀ ਦੂਜਾ ਸੂਆ ਜੀ।
ਠੀਕ ਆ।
ਹਾਂਜੀ, ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਵੀਹ ਪਲੱਸ
ਐਤਕੀ ਵੀਹ ਤੋਂ ਬਾਹਰ ਹੀ ਜਾਊ।
ਬਿਲਕੁਲ।
ਜਾਊਗਾ ਕੀ। ਇਹ ਤੁਹਾਨੂੰ ਪਤਾ ਕੁਆਲਿਟੀਆਂ ਵਾ ਗਾਈਆਂ ਦੇ ਵਿੱਚ ਕਈ।
ਹਾਂਜੀ ਹਾਂਜੀ,
ਹਾਂਜੀ, ਇਹ ਕੁਆਲਿਟੀ ਇਸ ਤਰ੍ਹਾਂ ਦੀ ਜਰਸੀ ਹੈ ਜੀ।
ਹਾਂ ਹਾਂ ਹਾਂ।
ਹਾਂਜੀ,
ਇਹ ਵੀ ਤੋਰੋ ਜੀ।
ਤੋਰਨ ਲੱਗੇ ਹੌਲੀ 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 ਹੌਲੀ।
ਲਓ ਜੀ, ਇਹ ਵੀ ਦੇਖੋ, ਆ ਜਾਓ। ਠੀਕ ਆ। ਇਹਦੀ ਬਾਜੀ ਫਿਰ ਕੀਮਤ?
ਸੰਦੀਪ ਜੀ, ਦਸਾਂ ਦਿਨਾਂ ਦੀ ਸੂਈ ਜੇ ਆ, ਵਸਾ ਦੇ ਮਗਰ ਜੇ, ਭਾਵੇਂ ਦਾ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਮਤਲਬ ਵੀ ਸੋਲਾਂ ਕਿਲੋ ਤਿਆਰ ਹੈ ਥੱਲੇ।
ਹੂੰ ਹੂੰ, ਹਾਂਜੀ। ਅੱਛਾ,
ਹਾਂਜੀ, ਤੇ ਇਹਦਾ ਮੁੱਲ ਜੀ ਸੰਦੀਪ ਜੀ ਪੰਜਾਹ ਹਜ਼ਾਰ ਚੋਂ ਪੰਜ ਸੌ ਛੋਟ ਹੋਊਗੀ ਜੀ।
ਚਲੋ ਠੀਕ ਆ।
ਹਾਂਜੀ, ਮੁੱਲ ਜਾਇਜ਼ ਹੀ ਪਾਉਣੇ ਆ ਜੀ, ਜੇ ਕੋਈ ਜਾਇਜ਼ ਤਾਂ ਦੱਸ।
ਜਾਇਜ਼ ਜੇ।
ਨਹੀਂ, ਬਿਲਕੁਲ ਠੀਕ ਹੈ ਜੀ।
ਆ ਵੇਖੋ ਇਹਦਾ ਲਿਆਓ।
ਹਾਂਜੀ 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 ਵੇਖੋ, ਹਾਂਜੀ, ਲੇਵੇ ਦੀ ਕੁਆਲਿਟੀ ਵੇਖੋ।
ਨਹੀਂ, ਠੀਕ ਆ। ਇਹ ਵੀ ਸੂਈ ਹੈ ਜੀ?
ਇਹ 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 ਰਾਤ ਸੂਈ ਹੈ ਜੀ ਅੱਜ ਇਹ ਆ ਮਗਰ।
ਅੱਛਾ, ਇਹਦਾ ਬੋਲੇ ਦੀ ਆ ਨਾ।
ਹਾਂ, ਮਗਰ ਇਹ ਵੱਸਾ ਜੇ, ਇਹਦੇ ਮਗਰ ਵੱਛੀ ਆ ਤੇ ਬਹੁਤ ਠੰਡੀ ਧੀਰੀ ਆ।
ਅੱਛਾ ਜੀ,
ਇਹ ਸਵੇਰੇ ਹੀ ਚਵਾਈ ਕੀਤੀ ਆ, ਦੋ ਤਿੰਨ ਕਿਲੋ ਬੋਲਾ ਚੋਇਆ, ਕੱਟੀ ਵੱਛੀ ਨੂੰ ਰਜਾਇਆ।
ਠੀਕ ਹੈ, ਠੀਕ ਹੈ।
ਹਾਂਜੀ, ਕੋ ਬਹੁਤ ਇੱਕੋ ਚਵਾਈ ਕੀਤੀ ਇਹਦੀ ਰਾਤ।
ਇਹ ਵੀ ਖੋਲੋ ਜੀ ਫਿਰ। ਹਾਂਜੀ ਹਾਂਜੀ, ਵੱਛੀ
ਆ ਵੱਛੀ ਵੇਖੋ ਕਿੰਨੇ ਟੌਪ ਦੀ।
ਵੱਸੀ ਵੇਖੋ, ਵੱਸੀ ਵੇਖੋ, ਵੱਛੀ ਦਾ ਰੰਗ ਵੇਖੋ।
ਮਗਰ ਆ ਗਈ ਨਾ। ਨਹੀਂ, ਠੀਕ ਹੈ, ਬਿਲਕੁਲ।
ਆ ਨਾੜੂ ਨਾਲ ਵੇਖੋ ਕਿੰਨਾ।
ਹਾਂ, ਇਹ ਰਾਤ ਸੂਈ ਆ ਜੀ, ਅੱਜ ਦੀ ਰਾਤ ਸੂਈ ਹੈ।
ਹੂੰ ਹੂੰ, ਖੋਲੋ ਜੀ ਇਹਨੂੰ ਵੀ। ਚੁਆਈ ਜੀ ਵਧੀਆ ਨਿਕਲੀ ਜੀ।
ਐ ਠੰਡੀ ਸੰਦੀਪ ਜੀ ਆਇਆ ਵੇ।
ਚਵਾਈ ਰੂੰ ਵਰਗੀ ਜੀ, ਬਹੁਤ ਠੰਡੀ ਹੈ ਜੀ। ਹਾਂ ਵੇਖੋ,
ਬਸ ਠੀਕ ਹੈ, ਆ ਜਾਓ ਜੀ।
ਚੱਲ ਚੱਲ ਚੱਲ
ਲਓ ਜੀ, ਇਹ ਵੀ ਦੇਖੋ ਕਰੋ।
ਲੇਵਾ ਵੇਖੋ ਇਹਦਾ।
ਨਹੀਂ, ਠੀਕ ਹੈ ਜੀ। ਆ ਜਾਓ ਜੀ, ਆ ਜਾਓ।
ਹਾਲ ਦੇ। ਇਹ ਕੁੜੀ ਰਾਤ ਵੀ ਇਦਾਂ ਹੀ ਦਿਖਦੀ ਰਹੀ।
ਹਾਂਜੀ,
ਸੰਦੀਪ ਜੀ, ਗਾਲ ਮੈਨੇ ਕੈਮਰਾ ਮਾਰ ਕੇ ਵੇਖੋ ਹਵਾਨਾ, ਜਿੰਨਾ ਪਸਾਹ ਨੂੰ ਉਨਾ ਹੀ ਗਾਂਹ ਨੂੰ ਵੇਖੋ।
ਕਿੱਥੋਂ ਤੱਕ ਲੇਵਾ।
ਹਾਂ
ਬਿਲਕੁਲ ਬਿਲਕੁਲ ਜੀ।
ਥਣ ਵੇਖੋ ਕਿੱਦਾਂ ਦਾ ਲੱਗਾ।
ਬੋਲੋ।
ਇਹ ਹਾਂ ਨਾ ਹੀ ਪੰਤਾਲੀ ਹਜ਼ਾਰ ਦੇ ਜੀ, ਵਿੱਚੋਂ ਪੰਜ ਸੌ ਛੋਟ ਪੰਜ ਪੰਤਾਲੀ ਚੋਂ ਜੀ।
ਪੰਤਾਲੀ ਹਜ਼ਾਰ ਦੇ। ਚਲੋ, ਸਾਢੇ ਚੁਤਾਲੀ ਦੇ
ਹੋਰ ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ,
ਹਾਂ, ਹੋਰ ਮਾਨ ਤਾਨ ਹੋਊਗਾ।
ਕਰ ਦੋਗੇ ਮੌਕੇ ਦੇ ਬਾਅਦ।
ਕਿਰਾਇਆ ਕਿਰਾਇਆ ਛੱਡ ਦਾਂਗੇ।
ਹਾਂਜੀ ਹਾਂਜੀ
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਇਹਨਾਂ ਕੋਲ ਜੀ। ਇੱਥੇ ਆਓ, ਇੱਥੇ ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਲੈ ਕੇ ਜਾਓ ਜੀ। ਕਿ ਨਹੀਂ ਜੀ, ਸਹੀ ਹੈ ਕਿ ਨਹੀਂ ਜੀ?
ਹਾਂ ਹਾਂਜੀ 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 ਭਾਵੇਂ
ਹਾਂਜੀ ਹਾਂਜੀ।
ਹਾਂ, ਪੂਰੀ, ਹਾਂ, ਬਿਲਕੁਲ ਬਿਲਕੁਲ ਜੀ,
ਦੋ ਟਾਈਮ ਕੋ ਚੋਏ, ਤਿੰਨ ਟਾਈਮ ਚੋਵੇ ਜੀ। ਹਾਂਜੀ ਹਾਂਜੀ ਹਾਂਜੀ
ਦੁੱਧ ਸੰਦੀਪ ਵੀ ਮਿਣ ਕੇ ਖੜੇ ਕੋਈ ਐਵੇਂ ਗੱਲਾਂ ਬਾਤਾਂ ਵਾਲਾ ਨਹੀਂ ਆ।
ਬਿਲਕੁਲ ਬਿਲਕੁਲ।
ਲੀਟਰ
ਜੇ ਪੰਦਰਾਂ ਕਿਹਾ ਤੇ ਪੰਦਰਾਂ ਨਿਕਲੇ ਤੇ ਲੈ ਜੇ, ਜੇ ਨਾ ਨਿਕਲੇ ਤੇ ਆਪਣੀ ਸਾਈ ਲੈ ਜੇ।
ਹਾਂਜੀ ਹਾਂਜੀ, ਚਲੋ ਠੀਕ
ਹਾਂਜੀ,
ਹਾਂਜੀ, ਇਹਦੇ ਥੱਲੇ ਜੇ ਚੌਦਾਂ ਕਿਹਾ ਤੇ ਹੋਊਗਾ ਚੌਦਾਂ ਹੀ।
ਹੈ ਜੀ। ਬਿਲਕੁਲ ਜੀ, ਬਿਲਕੁਲ।
ਲੀਟਰ ਮਾਰ ਕੇ ਦੇਵਾਂਗੇ ਜੀ।
ਬਸ ਬਸ,
ਤੇ ਲੀਟਰ ਭਾਵੇਂ ਕੋਈ ਆਪਣਾ ਲੈ ਆਵੇ,
ਹਾਂਜੀ
ਚਲੋ
ਜੇ ਸਾਡੇ ਤੇ ਵੀ ਯਕੀਨ ਨਹੀਂ ਹੈਗਾ ਤੇ।
ਠੀਕ ਹੈ ਜੀ।
ਹਾਂਜੀ, ਆ ਬੱਚੇ ਆ ਬੱਚੇ ਨੇ ਮਾੜਾ ਜਿਹਾ ਮਾਰਿਆ ਗਾੜੀ, ਬੱਚੇ
ਹਾਂਜੀ ਦੋ ਟਾਈਮ ਚਵਾਈ ਤੋਂ ਬਿਨਾਂ ਡੰਗਰ ਨਹੀਂ ਦੇਣਾ।
ਬਸ ਠੀਕ ਹੈ।
ਗਾੜੀ ਤੇ ਹੀ ਨਹੀਂ ਚੱਜ ਨਾ।
ਹਾਂਜੀ ਹਾਂਜੀ,
ਆ ਬੱਚੇ ਵੇਖੋ ਬਿਲਕੁਲ ਕੂਲੇ ਜੇ।
ਚਲੋ
ਹਾਂਜੀ,
ਇਹ ਇਹ ਕੱਟੀ ਜੇ, ਉਹ ਕੱਟਾ ਜੇ।
ਠੀਕ ਹੈ।
ਹਾਂਜੀ,
ਚਲੋ ਬੋਲੋ ਨੰਬਰ ਜੀ ਆਪਣਾ।
ਇਹ ਅਠਾਨਵੇਂ ਇੱਕ ਬਵੰਜਾ ਉਨਾਸੀ ਅੱਠ ਬਹੱਤਰ,
ਹਾਂਜੀ
ਬਹੱਤਰ।
ਉਨਾਸੀ ਅੱਠ ਬਹੱਤਰ ਹੀ ਕਿਵੇਂ ਹਾਂਜੀ ਹਾਂਜੀ ਅੱਠ ਬਹੱਤਰ।
ਹਾਂਜੀ ਹਾਂਜੀ ਅਠਾਨਵੇਂ ਇੱਕ ਬਵੰਜਾ ਜੀ, ਉਨਾਸੀ, ਪਿੰਡ?
ਪਿੰਡ ਸ਼ੇਖਪੁਰ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਹਾਂ ਨ-
ਹਾਂਜੀ, ਚਲੋ,
ਇਹ ਅੰਮ੍ਰਿਤਸਰ ਤੋਂ ਜੰਮੂ ਰੋਡ
ਨਜ਼ਦੀਕ ਜੈਂਤੀਪੁਰ।
ਜੰਮੂ ਰੋਡ।
ਤੇ ਜੰਮੂ, ਪਿਛਲੀ ਵੀਡੀਓ 'ਚ ਜੰਮੂ ਚਲ ਗਏ ਬੰਦੇ ਸੰਦੀਪ।
ਕਈ ਕਈ ਜੰਮੂ ਵੱਲ ਨੂੰ ਚੱਲ ਕੇ ਰੋਡ ਨੂੰ।
ਅੱਛਾ,
ਇਹ ਜੰਮੂ ਨਹੀਂ, ਇਹ ਜੰਮੂ ਨੈਸ਼ਨਲ ਹਾਈਵੇ ਰੋਡ ਆ
ਮਤਲਬ
ਹਾਂਜੀ
ਅੰਮ੍ਰਿਤਸਰ ਤੋਂ।
ਜੈਂਤੀਪੁਰ ਦੇ ਕੋਲ ਰਹਿ ਗਿਆ, ਬਟਾਲੇ
ਹਾਂ, ਜੈਂਤੀਪੁਰ,
ਹਾਂ ਜਨ ਜਨ ਜਨ
ਲੱਗ ਗਿਆ ਨਾ ਜੀ।
ਬਟਾਲੇ ਦੇ ਤੇ ਜੈਂਤੀਪੁਰ ਦੇ ਨਜ਼ਦੀਕ ਆ।
ਹਾਂ, ਬਿ- ਬਿਲਕੁਲ ਜੀ। ਚਲੋ
ਹਾਂਜੀ ਹਾਂਜੀ ਹਾਂਜੀ
ਹਾਂਜੀ।
ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਹਾਂਜੀ ਠੀਕ, ਸਤਿ ਸ੍ਰੀ।